ਸ਼ਾਸਤਰ ਕਹਿੰਦਾ, ਸਵੈ ਗੁਣ ਪਰ ਦੋਖ ਜਾਚਨਾ, ਅਰਥੀ ਬਿਰਥ ਭਜੰਤ, ਇਨ ਚਾਰੋਂ ਕੇ ਕਹਿਣ ਮੈਂ ਸੰਤਨ ਜੀਭ ਲਜੰਤ। ਸਾਧ ਸੰਗਤ, ਜਿਹੜੇ ਸਾਧੂ ਮਹਾਤਮਾ ਨੇ ਇਹ ਚਾਰ ਗੱਲਾਂ ਕਰਦੇ, ਉਹਨਾਂ ਨੂੰ ਸ਼ਰਮ ਆਉਂਦੀ ਸਾਧ ਸੰਗਤ ਜੀ। ਕਿਹੜੀਆਂ? ਸਵੈ ਗੁਣ, ਯਤਨ ਕਰਿਆ ਕਰੋ, ਯਤਨ ਕਰਿਆ ਕਰੋ, ਔਗਣ ਨਾ ਕਿਸੇ ਦਾ ਫੜਿਆ ਕਰੋ ਸਾਧ ਸੰਗਤ ਜੀ, ਨਾ ਆਪਣਾ ਵੇਖਿਆ ਕਰੋ, ਆਪਣੀ ਸਿਫਤਾਂ ਆਪ ਨਾ ਕਰਿਆ ਕਰੋ ਕਦੇ ਸਾਧ ਸੰਗਤ ਜੀ। ਕੋਈ ਕਰੇ ਗੁਰੂ ਦੇ ਪਿਆਰੇ। ਸਵੈ ਗੁਣ ਪਰ ਦੋਖ, ਪਰਾਏ ਦੁੱਖਾਂ ਨੂੰ ਵੇਖਣਾ ਛੱਡ ਦਿਓ। ਵੀ ਦੂਜੇ ਦੋ ਗੱਲਾਂ ਸਾਧ ਸੰਗਤ ਜੀ। ਜਾਚਨਾ, ਸਤਿਗੁਰੂ ਕੋਲੋਂ, ਭਗਵਾਨ ਕੋਲੋਂ ਮੰਗੋ ਸਾਧ ਸੰਗਤ ਜੀ, ਭਗਵਾਨ ਕੋਲੋਂ ਮੰਗੋ ਗੁਰੂ ਦੇ ਪਿਆਰੇ। ਕਿਉਂ ਮੁਥਾਜੀ ਕਰਦੇ ਹੋ ਸਾਧ ਸੰਗਤ ਜੀ? ਸੱਤ ਰੱਖੋ ਗੁਰੂ ਦੇ ਪਿਆਰਿਓ। ਅਰਥੀ ਬਿਰਥ ਭਜੰਤ, ਪਰਮੇਸ਼ਰ ਕਿਰਪਾ ਕਰੇ ਤੁਹਾਡੇ ਦੁਆਰੇ ਤੇ, ਤੁਹਾਡੇ ਕੋਲੋਂ ਕੋਈ ਮੰਗਦਾ ਪਿਆ, ਕੋਈ ਆ ਗਿਆ, ਲੋੜਵੰਦ ਏ, ਦੁਖੀ ਏ, ਯਤੀਮ ਏ, ਉਹਨੂੰ ਵੇਖੋ ਤੇ ਤੁਹਾਡੇ ਤੇ ਪਰਮੇਸ਼ਰ ਨੇ ਕਿਰਪਾ ਕੀਤੀ, ਉਹਦੀ ਮਦਦ ਕਰੋ ਸਾਧ ਸੰਗਤ ਜੀ, ਉਹਦੀ ਸਹਾਇਤਾ ਕਰੋ। ਤੁਹਾਨੂੰ ਕੋਈ ਪਰਮੇਸ਼ਰ ਨੇ ਗੁਣ ਦਿੱਤਾ ਹੈ, ਉਹਦੀ ਸਹਾਇਤਾ ਕਰੋ। ਤੁਹਾਡੇ ਤੇ ਪਰਮੇਸ਼ਰ ਤਾਕਤ ਦਿੱਤੀ ਹੈ, ਉਹਦੀ ਸਹਾਇਤਾ ਕਰੋ। ਤੇ ਪਰ ਸ਼ਾਸਤਰਕਾਰ ਕਹਿੰਦਾ ਹੈ, ਜੇ ਤੁਹਾਡੇ ਕੋਲ ਪਦਾਰਥ ਪਿਆ ਹੈ, ਜੇ ਤੁਹਾਡੇ ਕੋਲ ਕੋਈ ਗੁਣ ਹੈ, ਜੇ ਤੁਹਾਡੇ ਤੇ ਭਗਵਾਨ ਦੀ ਕਿਰਪਾ ਹੈ, ਤੁਸੀਂ ਉਹਦੀ ਸਹਾਇਤਾ ਨਹੀਂ ਕੀਤੀ, ਉਹਦੀ ਮਦਦ ਨਹੀਂ ਕੀਤੀ, ਤੁਸੀਂ ਉਹ ਤੋਂ ਹੀ ਮਰੇ ਹੋ ਸਾਧ ਸੰਗਤ ਜੀ। ਉਹ ਤੇ ਮਰਿਆ, ਤੁਸੀਂ ਉਹ ਤੋਂ ਵੀ ਮਰੇ ਹੋ ਗੁਰੂ ਦੇ ਪਿਆਰੇ, ਉਹ ਤੋਂ ਹੀ ਮਰੇ ਹੋ ਸਾਧ ਸੰਗਤ ਜੀ। ਪਰ ਇਹ ਦਿੰਦਾ ਕਿਸੇ ਨੂੰ ਸਤਿਗੁਰੂ ਸਾਧ ਸੰਗਤ ਜੀ, ਦਿੰਦਾ ਕਿਸੇ ਨੂੰ ਗੁਰੂ ਦੇ ਪਿਆਰੇ।